Audio Jungle. Audio Jungle.
Khalsa ਵਾਹਿਗੁਰੂ ਜੀ ਕੀ ਫਤਿਹ।
Waheguru ji ਕੀ ਫਤਿਹ।
ਇਹ ਗੁਰੂ ਘਰ ellenabad ਤੋਂ ਸਰਸਾ ਰੋਡ ਦੇ ਉੱਤੇ ਸਥਿਤ ਹੈ। ellenabad ਮੰਡੀ ਤੋਂ ਤਿੰਨ ਕਿਲੋਮੀਟਰ ਸਾਈਡ ਤੇ ਹੈ, ਨਮੇਰਾ ਰੋਡ ਤੇ ਹੈ, ਨਮੇਰਾ ਪਿੰਡ ਦੇ ਨਜ਼ਦੀਕ ਹੀ ਹੈ।
ਨੁਮੇਰਾ ਰੋਡ ਤੇ।
ਬਹੁਤ ਹੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਅਜੇ ਸਿੰਘ ਬਰਾੜ ਤੇ ਤੁਸੀਂ ਦੇਖ ਰਹੇ ਹੋ Singh News Haryana. ਸਾਥੀਓ, ਆਪਾਂ ਅੱਜ ਪਹੁੰਚੇ ਸੀਗੇ ਸ਼ਹੀਦ ਬਾਬਾ ਦੀਪ ਸਿੰਘ ਜੀ ਗੁਰਦੁਆਰਾ ਸਾਹਿਬ, ਜਿੱਥੇ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਸ਼ਹੀਦੀ ਜੋੜ ਮੇਲਾ ਬੜੇ ਹੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਤਾਂ ਸਾਥੀਓ, ਤਾਂ ਸੇਵਾ ਕਰ ਰਹੇ ਹੋ, ਉਹਨਾਂ ਨਾਲ ਆਪਾਂ ਕਰਾਂਗੇ ਗੱਲਬਾਤ।
ਤੁਸੀਂ ਦੇਖ ਰਹੇ ਜੇ
ਲਾਲਾ ਭਾਨਾ ਵੱਲੋਂ ਭਾਂਡਿਆਂ ਦੀ ਸੇਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਭਾਈ ਸਾਹਿਬ ਭਾਈ ਰਣਧੀਰ ਸਿੰਘ ਜੀ। ਜੀ ਤਾਂ ਕਰਦਾ ਕਿ ਇਹੋ ਜਿਹੇ ਵਿਦਵਾਨਾਂ ਨੂੰ ਲਗਾਤਾਰ ਹੀ ਸੁਣਿਆ ਜਾਵੇ, ਪਰ ਜਿਹੜੇ ਸਮੇਂ ਦੀ ਨਜ਼ਾਕਤ ਹੈ, ਫਿਰ ਵੀ ਉਹਨਾਂ ਨੇ ਥੋੜ੍ਹੇ ਸਮੇਂ ਅੰਦਰ ਕੁੱਜੇ ਦੇ ਵਿੱਚ ਸਮੁੰਦਰ ਬੰਦ ਕਰਨ ਵਾਲੀ ਗੱਲ ਹੈ। ਸੋ ਸਮੁੱਚੇ ਹੀ ਜਥੇ ਦਾ ਭਾਈ ਸਾਹਿਬ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਦਰਸ਼ਨ ਦੀਦਾਰ ਦੇ ਕੇ ਤੇ ਸੰਗਤਾਂ ਨੂੰ ਨਿਹਾਲ ਕੀਤਾ ਹੈ। ਸੋ ਫਿਰ ਦੁਬਾਰਾ ਸਮੁੱਚੇ ਜਥੇ।
ਦੇ ਪਿਛਲੀ ਜਥਾ ਗੁਰਦੀਪ ਸਿੰਘ ਜੀ ਸੰਗਤ ਨੂੰ ਨਿਹਾਲ ਕਰਨਗੇ। ਅਗਲਾ ਜਥਾ।
ਜੋ ਇਹ ਮੇਲਾ ਹੈ ਸਾਲਾਨਾ ਜੋੜ ਮੇਲਾ ਜਿਹੜਾ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਬੜੇ ਜਿਹੜੇ ਵਧੀਆ ਤਰੀਕੇ ਦੇ ਨਾਲ ਮਨਾਇਆ ਜਾ ਰਿਹਾ ਹੈ। ਬਾਬਾ ਜੀ ਸੇਵਾ ਸੁਬਹ ਤੋਂ ਕਰੀ ਜਾਂਦੇ ਜੀ ਜੋੜੇ ਕਰਦੇ ਸੇਵਾ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋੜੇ ਘਰ ਜੀ ਬਹੁਤ ਵਧੀਆ ਅੱਜ ਸਮਾਗਮ ਹੋ ਰਿਹਾ ਬਾਬੇ ਜੀ ਦਾ, ਬਾਬਾ ਆਤਮਾ ਸਿੰਘ ਜੀ ਦਾ, ਬਾਬਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੈਗਾ ਜੀ Singh News Haryana.
ਅਜੇ ਯਾਰ ਮੇਰੇ ਬੜੀ ਦਿੱਕਤ, ਮੈਂ ਕਿੱਥੋਂ ਸੈਟਿੰਗ ਕਰਾਂ? ਅੰਦਰ ਚਲੀਏ, ਆ ਜਾ।
ਸੋਤਨ ਦੁਸ਼ਟ ਦਮਨ ਅਪਰਾਧੀ। ਓਏ ਉਸ ਧਰਮ ਕਰਿਸ਼ਮੇ ਦੀ ਜਗ ਤੇ ਚਮਕੀ ਜੋਤ ਨਿਰਾਲੀ। ਦਸ਼ਮੇਸ਼ ਪਿਤਾ ਵਰਗਾ ਨਹੀਂ ਕੋਈ ਭਗਤ ਸੂਰਮਾ ਦਾਨੀ। ਦਸ਼ਮੇਸ਼ ਪਿਤਾ ਵਰਗਾ ਨਹੀਂ ਕੋਈ ਭਗਤ ਸੂਰਮਾ ਦਾਨੀ। ਉਹ ਹੱਥ ਖੜਮ ਕਰ ਚੂਲੇ ਜਿਸ ਨੇ ਪਾਪੀ ਹਿਰਦੇ ਟੋਲੇ, ਜ਼ਾਲਮ ਜਰਵਾਣੇ ਸਭ ਜਿਸ ਦੀ ਹਿੰਮਤ ਨੂੰ ਤੱਕ ਡੋਲੇ, ਜ਼ਾਲਮ ਜਰਵਾਣੇ ਸਭ ਜਿਸ ਦੀ ਹਿੰਮਤ ਨੂੰ ਤੱਕ ਡੋਲੇ। ਦਿਲਦਾਰ ਨਿਮਾਣਿਆਂ ਦਾ ਬਣਿਆ ਕੀ ਦਿਲਾਂ ਦਾ ਜਾਨੀ, ਦਸ਼ਮੇਸ਼ ਪਿਤਾ ਵਰਗਾ ਨਹੀਂ ਕੋਈ ਭਗਤ ਸੂਰਮਾ ਦਾਨੀ, ਦਸ਼ਮੇਸ਼ ਪਿਤਾ ਵਰਗਾ ਨਹੀਂ ਕੋਈ ਭਗਤ ਸੂਰਮਾ ਦਾਨੀ। ਵਹਿਮਾਂ ਦੇ ਸਿਰ ਬੰਨ੍ਹਦੇ ਜਿਸ ਨੇ ਫੜ ਕੇ ਸਿਦਕ ਹਥੌੜਾ, ਤੱਕ ਕੇ ਨਿਰਭੈਤਾ ਨੂੰ ਹੋ ਗਿਆ ਭਰਮ ਪਖੰਡ ਭਗੌੜਾ, ਤੱਕ ਕੇ ਨਿਰਭੈਤਾ ਨੂੰ ਹੋ ਗਿਆ ਭਰਮ ਪਖੰਡ ਭਗੌੜਾ। ਉਹ ਜਿਸ ਦਰ ਤੇ ਝੁਕਦੇ ਨੇ ਆ ਕੇ ਵੱਡੇ, ਦਸ਼ਮੇਸ਼ ਪਿਤਾ ਵਰਗਾ ਨਹੀਂ ਕੋਈ ਭਗਤ ਸੂਰਮਾ ਦਾਨੀ। ਵੱਡਿਆਂ ਹੰਕਾਰਿਆਂ ਨੂੰ ਜਿਸ ਨੇ ਮਾਰਗ ਅਸਲ ਦਿਖਾਇਆ, ਵੱਡਿਆਂ ਹੰਕਾਰਿਆਂ ਨੂੰ ਜਿਸ ਨੇ ਮਾਰਗ ਅਸਲ ਦਿਖਾਇਆ। ਸਭ ਭੁੱਲੇ ਭਟਕਿਆਂ ਨੂੰ ਸੀ ਸਮਝਾਏ ਪਥ ਆਸਾਨੀ, ਦਸ਼ਮੇਸ਼ ਪਿਤਾ ਵਰਗਾ ਨਹੀਂ ਕੋਈ ਭਗਤ ਸੂਰਮਾ ਦਾਨੀ, ਦਸ਼ਮੇਸ਼ ਪਿਤਾ ਵਰਗਾ।
ਰੋਡ ਤੇ ਆ, ਨਵੇਰਾ ਪਿੰਡ ਦੇ ਨਜ਼ਦੀਕ ਹੀ ਆ। ਬਹੁਤ ਹੀ ਕਿਰਪਾ ਇੱਥੇ ਦਾਤੇ ਦੀ, ਹਰ ਇੱਕ ਸਾਲ ਦੇ ਅੰਮ੍ਰਿਤ ਛਕਾਇਆ ਜਾਂਦਾ, ਸਾਲ ਦੇ ਸਾਲ ਅੰਮ੍ਰਿਤ ਛਕਾਇਆ ਜਾਂਦਾ, ਬੜਾ ਹੀ ਇੱਥੇ ਧੂਮ ਧਾਮ ਨਾਲ ਮਨਾਇਆ ਜਾਂਦਾ ਹੈ। ਇੱਥੋਂ ਦੇ ਮੁੱਖ ਸੇਵਾਦਾਰ ਆ ਬਾਬਾ ਆਤਮਾ ਸਿੰਘ ਜੀ। ਇਸੇ ਕਰਕੇ ਇੱਥੇ ਭਰਪੂਰ ਲੰਗਰ, ਜੋੜਾਂ ਦਾ ਪ੍ਰਬੰਧ, ਲੰਗਰ ਦਾ ਪ੍ਰਬੰਧ, ਹਰ ਇੱਕ ਤਰ੍ਹਾਂ ਦਾ ਪ੍ਰਬੰਧ ਕੀਤਾ ਜਾਂਦਾ, ਅੰਮ੍ਰਿਤ ਛਕਾਇਆ ਜਾਂਦਾ, ਜੋ ਵੀ ਆ
ਜਿਹੜੀ ਬਾਹਰੋਂ ਸੰਗਤ ਆਉਂਦੀ ਹੈ, ਉਹਦੇ ਸੌਣ ਦਾ, ਰਹਿਣ ਦਾ, ਬਹਿਣ ਦਾ ਹਰ ਤਰ੍ਹਾਂ ਦੀ ਸੁਵਿਧਾ ਇੱਥੇ ਮਿਲਦੀ ਹੈ ਜੀ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ।
ਰਹਿਣ ਦਾ ਹਰ ਇੱਕ ਪ੍ਰਬੰਧ ਹੈ।
ਤਿੰਨ ਦਿਨ ਮੇਲਾ ਚੱਲਦਾ, ਤਿੰਨ ਦੇ ਬਜਾਏ ਸੰਗਤ ਦੋ ਦਿਨ ਵੱਧ ਵੀ ਲਾਣਾ ਹੋਏ ਤੇ ਲਾ ਸਕਦੀ ਹੈ।
ਲਾ ਸਕ
ਸੇਵਾ ਚੱਲ ਰਹੀ ਹੈ, ਜੇ ਕਿਸੇ ਵੀਰ ਭਰਾ ਨੇ ਸੇਵਾ ਭੈਣ ਨੇ ਕਰਨੀ ਹੋਏ ਉਹ ਵੀ ਕਰ ਸਕਦਾ ਕਰ ਸਕਦਾ ਜਿਵੇਂ ਦੀ ਉਹਨਾਂ ਦੀ ਖੁਸ਼ੀ ਹੋਏ ਉਹਨਾਂ ਦੀ ਸੇਵਾ ਉਹ ਕਰ ਸਕਦੇ ਨੇ।
ਮਾਇਆ ਦੀ ਸੇਵਾ ਵੀ ਕਰ ਸਕਦੇ ਆ ਇੱਥੇ।
ਜੀ ਆਇਆਂ ਨੂੰ ਕਿਹਾ ਜਾਂਦਾ, ਦੂਰੋਂ ਨੇੜਿਓਂ ਤੇ ਜ਼ਰੂਰ ਆਉਣ, ਮੇਲੇ ਦੀ ਰੌਣਕ ਨੂੰ ਵਧਾਉਣ। ਜਿਹੜੇ ਮੇਰੇ ਭੈਣ ਭਰਾ ਸੁਣਦੇ ਨੇ ਘਰਾਂ 'ਚ, ਜਿਨ੍ਹਾਂ ਨੂੰ ਨਹੀਂ ਵੀ ਪਤਾ, ਉਹ ਇੱਕ ਵਾਰੀ ਆਣ ਕੇ ਵੇਖਣ ਮੇਰੇ ਆਖੇ, ਉਦੋਂ ਬਾਅਦ ਭਾਵੇਂ ਨਾ ਆਉਣ, ਇੱਕ ਵਾਰੀ ਆਣ ਕੇ ਵੇਖੋ ਤੁਸੀਂ ਇਹ ਮੇਲੇ ਦੀ ਰੌਣਕ ਤੇ ਕਿਵੇਂ ਇਹ ਮੇਲਾ ਚੱਲਦਾ।
ਅੰਮ੍ਰਿਤ ਛਕਣ, ਸਿੰਘ ਸਜਣ।
ਵੀਰ ਜੀ, ਇਹ ਸਾਲ ਵਿੱਚ ਕਿੰਨੇ ਮੇਲੇ ਮਨਾਏ ਜਾਂਦੇ ਆ ਜੀ?
ਇਹ ਇੱਕ ਹੀ ਮਨਾਇਆ ਜਾਂਦਾ ਜੀ, ਦੂਜਾ ਮੇਲਾ ਇਹਨਾਂ ਦਾ ਰਾਜਸਥਾਨ ਮਨਾਇਆ ਜਾਂਦਾ। ਨੌਰ ਦੇ ਪਰਲੇ ਬੰਨੇ ਗੁਰਦੁਆਰਾ ਸਾਹਿਬ ਇੱਕ ਹੋਰ ਵੱਡੇ ਤਿਆਰ ਹੋ ਗਏ ਨੇ ਇਹਦੇ ਨਾਲ ਦੇ ਹੀ, ਤੇ ਉੱਥੇ ਵੀ ਮਤਲਬ ਮੇਲਾ ਇੱਕ ਉੱਥੇ ਮਨਾਇਆ ਜਾਂਦਾ। ਉਹ ਗੁਰੂ ਨਾਨਕ ਦੇਵ ਜੀ ਦੇ ਜਦੋਂ ਪਰਬ ਤੇ ਉੱਥੇ ਲੰਗਰ ਲਾਏ ਜਾਂਦੇ ਨੇ, ਸੰਗਤ ਉੱਥੇ ਆਣ ਕੇ ਛਕੇ ਤੇ ਰੌਣਕ ਮੇਲਾ ਉੱਥੇ।
ਆ ਮੰਨ ਲਓ ਜਿਹੜੀਆਂ ਨੇੜੇ ਤੇੜੇ ਦੀਆਂ ਪਿੰਡ ਹੈ, ਉਹਨਾਂ ਦਾ ਕਿੰਨਾ ਕੁ ਸਹਿਯੋਗ ਹੈ ਜੀ?
ਹਾਂਜੀ, ਪਿੰਡ ਦਾ ਸੰਯੋਗ ਹੈ ਜੀ, ਬਹੁਤ ਸੰਗਤ ਆਉਂਦੀ ਹੈ, ਬਹੁਤ ਦੂਰੋਂ ਦੂਰੋਂ ਸੰਗਤ ਪੰਜਾਬ ਚੋਂ ਆਉਂਦੀ ਹੈ ਮੇਲੇ ਦੀ ਰੌਣਕ ਵਾਸਤੇ, ਵਧਾਉਣ ਵਾਸਤੇ, ਸੇਵਾ ਕਰਨ ਵਾਸਤੇ ਸਿੰਘ ਜ਼ਿਆਦੇ ਆਉਂਦੇ ਨੇ। ਹਰ ਬੀਬੀ, ਹਰ ਭੈਣ ਭਰਾ ਸਾਰੇ ਕਰਦੇ ਨੇ।
ਤੇ ਆਪਣਾ ਇਲਾਕਾ ਨਸ਼ੇ ਤੋਂ ਕਿੰਨਾ ਕੁ ਬਚਿਆ ਹੋਇਆ?
ਨਸ਼ੇ ਤੋਂ ਕੋਈ ਨਾ ਵੀ ਬਚਿਆ ਹੋਇਆ ਤੇ ਪਰ ਤੇ ਬਾਬਾ ਜੀ ਦੇ ਲੜ ਲੱਗ ਕੇ ਤਕਰੀਬਨ ਬਚਿਆ ਹੀ ਹੈ। ਜਿਹੜੇ ਇੱਥੇ ਆਉਂਦੇ ਨੇ ਉਹ ਤੇ ਸਮਝੋ ਨਸ਼ੇ ਤੋਂ ਬਚੇ ਹੀ ਆਉਂਦੇ ਨੇ। ਕੋਈ ਵੀ ਬੰਦਾ ਵੇਖੋ, ਕੋਈ ਦਾਰੂ ਵਾਲਾ ਹੋਵੇ ਜਾਂ ਕੋਈ ਚਿੱਟੇ ਵਾਲਾ ਹੋਵੇ ਜਾਂ ਕਿਸੇ ਭੁੱਕੀ ਪੋਸਤ ਵਾਲਾ ਹੋਵੇ, ਸਾਰੇ ਬੰਦੇ ਸਹੀ ਚੱਲ ਰਹੇ ਨੇ। ਵੀ ਨਸ਼ੇ ਦੀ ਕੋਈ ਇੱਥੇ ਤਾਂ ਦਿੱਕਤ ਨਹੀਂ ਹੈ।
ਧੰਨਵਾਦ।
ਉਵੇਂ ਹੈਗਾ ਜ਼ਰੂਰ ਹੈ ਬਾਈ ਜੀ ਨਸ਼ਾ, ਹਾਂ ਉਹ ਤੇ ਹਰ ਪਿੰਡ 'ਚ ਹੀ ਹੈਗਾ, ਤੈਨੂੰ ਪਤਾ ਹੈ।
ਤੇ ਮੇਲੇ ਨੂੰ ਲੈ ਕੇ ਕੀ ਕਹਿਣਾ ਚਾਹੋਗੇ ਵੀਰ ਜੀ?
ਬਾਬਾ ਜੀ, ਅੱਜ ਦਾ ਮੇਲਾ ਬਹੁਤ ਵਧੀਆ ਜੀ। ਬਾਬਾ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਗੁਰੂ ਘਰ ਗੁਰਦੁਆਰਾ ਜੀ, ਬਹੁਤ ਸਮਾਗਮ ਵਧੀਆ ਜੀ। ਤੇ ਜੀ ਸਭ ਜੋੜੇ ਘਰ ਦੀ ਸੇਵਾ ਹੋ ਰਹੀ ਆ ਔਰ ਲੰਗਰ ਪਾਣੀ ਵਧੀਆ ਠੀਕ ਚੱਲੀ ਜਾਂਦਾ ਬਾਬਾ ਜੀ। ਬਹੁਤ ਵਧੀਆ, ਧੰਨ ਧੰਨ ਜੀ।
ਠੀਕ ਹੈ ਜੀ ਵੀਰ ਜੀ।